ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਬਰਨਾਲਾ ਦੇ ਕੁੱਬਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਮਾਂ ਆਪਣੀ 6 ਸਾਲਾਂ ਦੀ ਧੀ ਨੂੰ ਲੈ ਕੇ ਨਹਿਰ ਤੇ ਪਹੁੰਚਦੀ ਆ ਤੇ ਨਹਿਰ ਤੇ ਪਹੁੰਚ ਕੇ ਮਾਵਾਂ ਧੀਆਂ ਦੋਨੇ ਨਹਿਰ ਵਿੱਚ ਡਿੱਗ ਪੈਂਦੀਆਂ ਨੇ। ਮਾਂ ਆਪਣੀ 6 ਸਾਲ ਦੀ ਮਾਸੂਮ ਬੱਚੀ ਨੂੰ ਲੈ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਆ, ਜਿਹਦੇ ਕਰਕੇ ਲੋਕ ਜਿਹੜੇ ਉੱਥੇ ਮੌਜੂਦ ਹੁੰਦੇ ਆ, ਫਟਾਫਟ ਮਾਵਾਂ ਧੀਆਂ ਨੂੰ ਨਹਿਰ ਦੇ ਵਿੱਚੋਂ ਕੱਢਣ ਲੱਗਦੇ ਨੇ। ਤਾਂ ਕੁਝ ਟਾਈਮ ਬਾਅਦ ਉਹ ਮਾਵਾਂ ਧੀਆਂ ਨੂੰ ਨਹਿਰ ਵਿੱਚੋਂ ਤਾਂ ਕੱਢ ਲੈਂਦੇ ਨੇ, ਪਰ ਅਫਸੋਸ ਕਿ ਜਿਹੜੀ ਬੱਚੀ ਸੀ, 6 ਸਾਲ ਦੀ ਮਾਸੂਮ ਬੱਚੀ ਸੀ, ਉਹਦੇ ਅੰਦਰ ਪਾਣੀ ਕਾਫੀ ਜ਼ਿਆਦਾ ਭਰ ਗਿਆ ਸੀ। ਉਹਨੂੰ ਫਟਾਫਟ ਸਿਵਲ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਜਾਂਦਾ, ਪਰ ਬੱਚੀ ਦੀ ਮੌਤ ਹੋ ਗਈ। ਮਾਂ ਦੀ ਜ਼ਿੰਦਗੀ ਤਾਂ ਬਚ ਗਈ, ਪਰ ਜਿਹੜੀ ਉਹ ਮਾਸੂਮ 6 ਸਾਲਾਂ ਦੀ ਬੱਚੀ ਸੀ, ਉਸ ਦੀ ਮੌਤ ਹੋ ਗਈ। ਜਦੋਂ ਇਹ ਮਾਸੂਮ 6 ਸਾਲਾਂ ਦੀ ਬੱਚੀ ਆਪਣੀ ਮਾਂ ਦੇ ਨਾਲ ਘਰੋਂ ਆਈ ਹੋਣੀ ਆ, ਤਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੁਰੱਖਿਅਤ ਮਹਿਸੂਸ ਕਰ ਰਹੀ ਹੋਣੀ ਆ, ਕਿਉਂਕਿ ਬੱਚੇ ਸਭ ਤੋਂ ਜ਼ਿਆਦਾ ਮਹਿਫੂਜ਼ ਆਪਣੀ ਮਾਂ ਕੋਲ ਹੀ ਰਹਿੰਦੇ ਨੇ। ਤਾਂ ਉਹ ਕਿੰਨੇ ਚਾਵਾਂ ਦੇ ਨਾਲ, ਕਿੰਨੀਆਂ ਖੁਸ਼ੀਆਂ ਦੇ ਨਾਲ ਇੱਕ ਛੋਟੀ ਮਾਸੂਮ ਬੱਚੀ ਆਪਣੀ ਮਾਂ ਦੇ ਨਾਲ ਘਰੋਂ ਆਈ ਹੋਣੀ ਆ ਕਿ ਅਸੀਂ ਬਾਹਰ ਜਾ ਰਹੇ ਹਾਂ, ਕਿਉਂਕਿ ਬੱਚੇ ਛੋਟੇ ਛੋਟਿਆਂ ਨੂੰ ਬੜਾ ਚਾਅ ਹੁੰਦਾ ਹੈ ਘਰ ਤੋਂ ਬਾਹਰ ਜਾਣ ਦਾ, ਕਿਤੇ ਬਾਹਰ ਘੁੰਮਣ ਦਾ।